Ludhiana ਦੇ Indira Nagar ਇਲਾਕੇ ਦੇ ਵਿੱਚ ਬਾਬਾ ਲਸੂੜੇ ਸ਼ਾਹ ਜੀ ਦਾ 81ਵਾਂ ਮੇਲਾ ਮਨਾਇਆ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਹੁੰਚੀ ਸੰਗਤ ਨੇ ਨਤਮਸਤਕ ਹੋ ਕੇ ਹਾਜ਼ਰੀ ਲਗਵਾਈ। ਤਾਂ ਉੱਥੇ ਹੀ ਗੱਲਬਾਤ ਕਰਦੇ ਹੋਏ ਇਲਾਕੇ ਦੇ ਕੌਂਸਲਰ ਪਤੀ ਅਤੇ ਕਾਂਗਰਸੀ ਨੇਤਾ ਨਿਰਮਲ ਕੈੜਾ ਨੇ ਕਿਹਾ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਮੇਲਾ ਧੂਮਧਾਮ ਨਾਲ ਮਨਾਇਆ ਗਿਆ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਹਾਂਜੀ ਕੈੜਾ ਸਾਹਿਬ, ਜਿਹੜਾ ਅੱਜ ਮੇਲਾ ਕਰਾਇਆ ਗਿਆ, ਕਿੰਨਵਾਂ ਮੇਲਾ ਇਹ, ਕਿਹੜੀ ਜਗ੍ਹਾ ਤੇ ਹੈ?
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 81ਵਾਂ ਮੇਲਾ ਬਾਬਾ ਲਸੂੜੇ ਸ਼ਾਹ ਜੀ, ਇਹ ਸਮਝਦਾ ਲੰਬੇ ਸਮੇਂ ਤੋਂ ਇਹ ਸੇਵਾ ਨਿਭਾ ਰਹੇ ਨੇ। ਇਸ ਤੋਂ ਪਹਿਲਾਂ ਸਾਡੇ ਬਾਬਾ ਮਹਿੰਦਰ ਸ਼ਾਹ ਜੀ ਉਹ ਇੱਥੇ ਸੇਵਾ ਨਿਭਾ ਰਹੇ ਸੀ। ਅੱਜ ਇਸ ਦੀ ਸੇਵਾ ਸਾਡੇ ਗੱਦੀ ਨਸ਼ੀਨ ਬਾਬਾ ਅਜਮੇਰ ਸ਼ਾਹ ਜੀ ਅੱਜ ਇਹ ਸੇਵਾ ਨਿਭਾ ਰਹੇ ਆ। ਇੱਥੇ ਮੈਂ ਸਮਝਦਾ ਲੰਬੇ ਸਮੇਂ ਤੋਂ ਕੋਈ ਵੀ ਸੰਗਤ ਆਉਂਦੀ ਆ, ਕੋਈ ਵੀ ਆਪਣੀ ਦਿਲ ਦੀ ਫਰਿਆਦ ਇੱਥੇ ਰੱਖਦੀ ਆ ਤਾਂ ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਇਹ ਬਹੁਤ ਹੀ ਪੁਰਾਣੀ ਜਗ੍ਹਾ ਵਾ ਬਾਬਾ ਲਸੂੜੇ ਸ਼ਾਹ। ਅਸੀਂ ਛੋਟੇ ਛੋਟੇ ਹੁੰਦੇ ਸੀ ਇੱਥੇ ਦੇਖਦੇ ਆਉਂਦੇ ਆ। ਇਸ ਤੋਂ ਪਹਿਲਾਂ ਇਹਨਾਂ ਦੇ ਬਜ਼ੁਰਗ ਉਹ ਵੀ ਸੇਵਾ ਨਿਭਾ ਰਹੇ ਸੀ। ਇੱਥੇ ਕੋਈ ਇਹ ਨਹੀਂ ਹੈਗਾ ਵੀ ਕੋਈ ਦੱਸੇਗਾ ਤਾਂ ਉਹਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਇੱਥੇ ਦਰਗਾਹ ਤੇ ਆ ਕੇ ਸੱਚੇ ਮਨੋਂ ਜੋ ਵੀ ਉਹ ਧਿਆ ਲੈਂਦਾ ਉਹਦਾ ਪੂਰਾ ਹੁੰਦਾ ਵਾ। ਅੱਜ ਦੇ ਦਿਨ ਤੇ ਮੈਂ ਪੂਰੀ ਸਮੂਹ ਸੰਗਤ ਨੂੰ, ਉਹਨਾਂ ਦੇ ਸਾਥੀਆਂ ਨੂੰ ਮੁਬਾਰਕਬਾਦ ਦਿੰਦਾ ਅਤੇ ਪਰਮਾਤਮਾ ਹਮੇਸ਼ਾ ਹੀ ਸਾਡੇ ਬਾਬਾ ਅਜਮੇਰ ਸ਼ਾਹ ਜੀ ਤੇ ਮਿਹਰ ਭਰਿਆ ਹੱਥ ਰੱਖਣ ਤੇ ਹਮੇਸ਼ਾ ਹੀ ਇਹ ਸੰਗਤ ਦੀ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।
ਤੇ ਲੱਗ ਰਿਹਾ ਹੈ ਖੜਾ ਜੀ, ਜਿੱਦਾਂ ਵੀ ਹਿੰਦੁਸਤਾਨ ਦੇ ਬਟਵਾਰੇ ਤੋਂ ਪਹਿਲਾਂ ਦਾ ਹੀ ਇਹ ਮੇਲਾ ਚੱਲਦਾ ਆ ਰਿਹਾ।
ਇਹ ਬਹੁਤ ਲੰਬੇ ਸਮੇਂ ਤੋਂ ਮੇਲਾ ਚੱਲਦਾ, 81 ਸਾਲ ਕਹਿਣੇ ਸੌਖੇ ਆ, ਕਈ ਪੀੜ੍ਹੀਆਂ ਗੁਜ਼ਰ ਜਾਂਦੀਆਂ ਨੇ। ਇਹ ਹਰ ਸਾਲ ਦੀ ਤਰ੍ਹਾਂ ਪੂਰਾ ਪਰਿਵਾਰ, ਪੂਰੇ ਉਹਨਾਂ ਦੇ ਸਾਥੀ ਇਸੇ ਤਰ੍ਹਾਂ ਸੇਵਾ ਕਰਦੇ ਨੇ। ਇਸੇ ਤਰੀਕੇ ਮੈਂ ਸਮਝਦਾ ਕਿ ਰੌਣਕ ਲਾਉਂਦੇ ਆ, ਪ੍ਰਮਾਤਮਾ ਨੂੰ ਬੁਲਾਉਂਦੇ ਨੇ ਕਵਾਲੀਆਂ ਦੇ ਜ਼ਰੀਆਂ ਤੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ।
ਬਾਬਾ ਜੀ, ਕਿਹੜੀ ਜਗ੍ਹਾ ਮੇਲਾ, ਕਿੰਨਵਾਂ ਮੇਲਾ ਹੈ?
ਇਹ ਮੇਲਾ ਜੀ ਹੋ ਰਿਹਾ ਵਾ Indira Nagar ਵਿੱਚ, Ludhiana, ਨੀਅਰ ਬਾਲੀ ਹਸਪੀਟਲ ਬੱਸ ਸਟੈਂਡ ਦੇ ਕੋਲ, ਤੇ ਇਹ 81ਵਾਂ ਮੇਲਾ ਹੋ ਰਿਹਾ ਜੀ। ਇਹ ਮੇਲਾ ਸਾਡੇ ਪੀਰ ਆਪਣਾ ਬਜ਼ੁਰਗਾਂ ਤੋਂ ਚੱਲਦਾ ਆ ਰਿਹਾ ਜੀ। ਇਹ 81ਵਾਂ ਮੇਲਾ ਬਾਬਾ ਜੀ ਦਾ ਜੀ।
ਕਿਹੜੇ ਕਿਹੜੇ ਲੀਡਰ ਪਹੁੰਚੇ ਨੇ?
ਲੀਡਰ ਕਾਫੀ ਆ ਰਹੇ ਆ ਜੀ ਹਾਲੇ।
ਕੌਂਸਲਰ ਸਾਹਿਬ ਵੀ ਆਏ ਨੇ?
ਕੌਂਸਲਰ ਸਾਹਿਬ ਆਪਣਾ ਨਿਰਮਲ ਸਿੰਘ ਜੀ ਕੈੜਾ ਜੀ ਪਹੁੰਚ ਰਹੇ ਆ ਉਹ ਵੀ। ਹਾਂਜੀ।
ਤੇ ਕਿੱਦਾਂ ਸੰਦੇਸ਼ ਕੀ ਹੈ ਮੇਲੇ ਦਾ?
ਮੇਲੇ ਦਾ ਸੰਦੇਸ਼ ਇਹੀ ਆ ਵੀ ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜੋ ਤੇ ਨਸ਼ਿਆਂ ਤੋਂ ਬਚੋ ਜਿੰਨਾ ਹੋ ਸਕਦਾ ਵਾ, ਤੇ ਇਸ ਆਪਣੇ ਪੰਜਾਬ ਨੂੰ ਨਸ਼ਿਆਂ ਤੋਂ ਦੂਰ ਕਰੋ। ਮਹਾਰਾਜ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ, ਮਹਾਰਾਜ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਵਾ ਤੇ ਹੁੰਦੀਆਂ ਰਹਿਣਗੀਆਂ ਜੀ।
ਹਾਂਜੀ ਬਾਬਾ ਜੀ, ਇਹ ਜਿਹੜਾ ਅੱਜ ਮੇਲਾ ਕਰਾਇਆ ਗਿਆ, ਕਿੰਨਵਾਂ ਮੇਲਾ ਜੀ?
ਇਹ 81ਵਾਂ ਮੇਲਾ ਜੀ।
81ਵਾਂ ਮੇਲਾ, ਬਟ ਮੈਂ ਜਦੋਂ ਛੋਟਾ ਜਿਹਾ ਹੁੰਦਾ ਸੀ 5-6 ਸਾਲਾਂ ਦਾ, ਉਦੋਂ ਤੋਂ ਮੈਂ ਇੱਥੇ ਆ ਰਿਹਾ ਵਾਂ। ਔਰ ਇਹਨਾਂ ਦੇ ਫਾਦਰ ਸਾਹਿਬ, ਅੱਜ ਤਾਂ ਮੈਨੂੰ ਬਾਬਾ ਜੀ ਦੇ ਵਿੱਚ ਉਹੀ ਰੂਪ ਨਜ਼ਰ ਆਉਂਦਾ ਕਿ ਉਹ ਅਜੀਤ ਜੀ।
ਸੋ ਸਾਡੇ ਪੁਰਾਣੇ ਮਹੱਲੇ ਦੇ ਬਹੁਤ ਹੀ ਮਾਣਯੋਗ ਅਜੀਤ ਜੀ ਸਾਡੇ ਨਾਲ ਨੇ, ਸਰਦਾਰ ਅਜਮੇਰ ਸਿੰਘ ਜੀ, ਜਿਨ੍ਹਾਂ ਨੇ ਗੱਦੀ ਜਾਨਸ਼ੀਨ ਨੇ, ਔਰ ਕਰਨ ਔਰ ਆਹ ਸਾਡਾ ਮੌਂਟੀ। ਸੋ ਬੜੀ ਔਰ ਖੁਸ਼ੀ ਔਰ ਮਾਣ ਦੀ ਗੱਲ ਹੈ ਕਿਉਂਕਿ 81ਵਾਂ ਮੇਲਾ ਇਸੀ ਜਗ੍ਹਾ ਤੇ ਅਸੀਂ ਇਸ ਲਸੂੜੇ ਸ਼ਾਹ ਬਾਬਾ ਜੀ ਦੇ ਇੱਥੇ ਜਿਹੜਾ ਲਸੂੜੇ ਲੱਗਦੇ ਉਹ ਖਾਦੇ ਹੋਏ ਨੇ। ਸੋ ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਮਾਣ ਹੁੰਦਾ ਇੱਥੇ ਆ ਕੇ, ਕਿਉਂਕਿ ਸਾਡੀ ਇਸ Indira Nagar ਦੀ ਧਰਤੀ ਨੂੰ ਐਸੇ ਵੱਡੇ ਮਹਾਂਪੁਰਖਾਂ ਦਾ ਦੇਣ ਹੈਗੀ ਹੈ, ਉਹਨਾਂ ਦੀ ਇੱਥੇ ਸਮਾਧੀ ਹੈ ਜਾਂ ਕਹਿ ਲਓ ਸਾਕਸ਼ਾਤ ਉਹ ਇੱਥੇ ਨੇ। ਸੋ ਬਹੁਤ ਅੱਛਾ ਲੱਗਿਆ ਔਰ ਅੱਜ ਤਾਂ ਮੈਨੂੰ ਸਾਡੇ ਸਾਰੇ ਸਰਦਾਰ ਅਜਮੇਰ ਸਿੰਘ ਜੀ ਇਹਨਾਂ ਦੇ ਫਾਦਰ ਸਾਹਿਬ ਦਾ ਹੀ ਰੂਪ ਲੱਗ ਰਹੇ ਨੇ। So wish you all the best ਔਰ ਪ੍ਰਮਾਤਮਾ ਕਰੇ 81 ਸੀ 181 ਵੀ ਹੋਣਗੇ ਔਰ ਇਸ ਤਰ੍ਹਾਂ ਹੀ ਮੇਲੇ ਲੱਗਦੇ ਰਹਿਣਗੇ। ਹਰ ਸਾਲ ਅਸੀਂ ਇੱਦਾਂ ਹੀ ਆਉਂਦੇ ਰਵਾਂਗੇ ਤੇ ਇੱਦਾਂ ਹੀ ਮਨਾਉਂਦੇ ਰਵਾਂਗੇ।
ਲੱਗਦਾ ਜੀ ਹਿੰਦੁਸਤਾਨ ਦੇ ਬਟਵਾਰੇ ਤੋਂ ਪਹਿਲਾਂ ਦਾ ਹੀ ਇਹ ਮੇਲਾ ਚੱਲਦਾ ਆ ਰਿਹਾ?
ਮੈਂ ਦੇਖੋ ਜੀ, ਜਦੋਂ ਸਾਡਾ ਘਰ ਵੀ ਨਹੀਂ ਸੀ ਬਣਿਆ, ਸਾਨੂੰ 50 ਕੁ ਸਾਲ ਹੋ ਗਏ ਇੱਥੇ ਆਏ ਨੂੰ, ਤੇ ਉਦੋਂ ਮੈਂ ਜਦੋਂ ਛੋਟਾ ਜਿਹਾ ਹੁੰਦਾ ਸੀ ਉਦੋਂ ਇਹਨਾਂ ਨੂੰ ਵੇਖਦਾ ਹੁੰਦਾ ਸੀ ਤੇ ਮਹਾਰਾਜ ਨੇ ਅੱਜ ਵੀ ਕਿਰਪਾ ਬਖਸ਼ੀ ਹੋਈ ਹੈ ਇਹਨਾਂ ਦੇ ਉੱਤੇ। ਅੱਜ ਵੀ ਇਹਨਾਂ ਦਾ ਆਸ਼ੀਰਵਾਦ ਹੈ ਮਹੱਲੇ ਦੇ ਉੱਤੇ ਹੀ ਹੈ ਔਰ ਬਾਬਾ ਜੀ ਦਾ ਤਾਂ ਹੈ ਹੀ ਹੈ, ਉਸ ਤੋਂ ਬਾਅਦ ਸਰਦਾਰ ਅਜਮੇਰ ਸਿੰਘ ਜੀ ਦਾ। ਸੋ ਬਹੁਤ ਅੱਛਾ ਲੱਗਿਆ ਡੈਫੀਨੇਟਲੀ ਔਰ ਇਸ ਘਰ ਚੋਂ ਆ ਕੇ ਹਮੇਸ਼ਾ ਖੁਸ਼ੀਆਂ ਹੀ ਪ੍ਰਾਪਤ ਹੁੰਦੀਆਂ। ਧੰਨਵਾਦ।